ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਕਾਫੀ ਸਾਰੇ ਮੈਸੇਜ ਮੇਰੇ ਫੋਨ ਤੇ ਵੀ ਆ ਰਹੇ ਸੀ ਐਂਡ ਕਾਫੀ ਸਾਰੇ ਮੈਸੇਜ ਗਗਨ ਦੇ ਫੋਨ ਤੇ ਵੀ ਆ ਰਹੇ ਸੀ, ਤੇ ਸਾਰੀਆਂ ਭੈਣਾਂ ਇਹੀ ਕਹਿ ਰਹੇ ਸੀ ਕਿ ਪਲੀਜ਼ ਸਾਨੂੰ ਸਰਦੀ ਵਾਲੇ ਸੂਟ ਜਿਹੜੇ ਨੇ ਹੋਰ ਲਿਆ ਕੇ ਦਿਓ, ਕਿਉਂਕਿ ਅਗਰ ਹੁਣ ਤੋਂ ਸਿਲਾਈ ਕਰਾਵਾਂਗੇ ਤਾਂ ਜਾ ਕੇ ਉਹ ਭਰ ਸਰਦੀ ਵਿੱਚ ਸਾਨੂੰ ਜਿਹੜੇ ਟੇਲਰ ਦੇਣਗੇ। ਤੇ ਬਿਲਕੁਲ ਭੈਣੋ ਇਦਾਂ ਹੀ ਹੁੰਦਾ। ਕਈ ਵਾਰ ਇਦਾਂ ਹੁੰਦਾ ਕਿ ਆਪਾਂ ਨਾ ਸੋਚਦੇ ਆ ਕਿ ਜਦੋਂ ਸਰਦੀ ਪ੍ਰੋਪਰ ਆਏਗੀ ਤਾਂ ਫੇਰ ਹੀ ਆਪਾਂ ਸੂਟ ਜਿਹੜੇ ਲਵਾਂਗੇ ਨਾ, ਫੇਰ ਹੀ ਸੂਟ ਰੈਡੀ ਕਰਾਵਾਂਗੇ ਜਾਂ ਹੋਰ ਕੁਝ ਨਵਾਂ ਡਿਜ਼ਾਈਨ ਆਏਗਾ। ਤਾਂ ਉਹਦੇ ਚੱਕਰਾਂ ਦੇ ਵਿੱਚ ਇਦਾਂ ਹੁੰਦਾ ਕਿ ਸੂਟ ਆਪਾਂ ਟੇਲਰ ਨੂੰ ਦਿੰਦੇ ਆ ਤਾਂ ਸਾਡੇ ਹਫਤੇ ਤੋਂ ਦੋ ਹਫਤੇ ਲੱਗ ਜਾਂਦੇ ਨੇ ਸੂਟ ਰੈਡੀ ਹੋਣ ਨੂੰ, ਤੇ ਉਸ ਤਰੀਕੇ ਨਾਲ ਸਾਡੀ ਜਿਹੜੀ ਸਰਦੀ ਉਹ ਨਿਕਲ ਜਾਂਦੀ ਹੈ। ਤੇ ਅੱਜ ਆਪਾਂ ਬਹੁਤ ਜ਼ਿਆਦਾ ਸੋਹਣੇ ਤੁਹਾਡੇ ਸੂਟ ਲੈ ਕੇ ਆਏ ਆ, ਕਿਉਂਕਿ ਤੁਸੀਂ ਠੰਡ ਸ਼ੁਰੂ ਹੋਣ ਤੋਂ ਪਹਿਲਾਂ ਸੂਟ ਜਿਹੜੇ ਸਟਿਚ ਕਰਕੇ ਰੱਖੋ ਔਰ ਸਰਦੀ ਵਿੱਚ ਤੁਸੀਂ ਕਿਤੇ ਵੀ ਜਾਣਾ ਆਉਣਾ ਤੇ ਤੁਸੀਂ ਆਪਣੇ ਜਿਹੜੇ ਸੂਟ ਸੋਹਣੇ ਸੋਹਣੇ ਪਾ ਕੇ ਜਾਓ। ਤੇ ਲਓ ਜੀ, ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ ਹੈ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਨਾਲ ਹੀ ਆਪਾਂ ਤੁਹਾਨੂੰ ਅੱਜ ਪ੍ਰਾਈਸ ਮੈਂਸ਼ਨ ਕਰਾਂਗੇ ਪ੍ਰਿੰਟ ਸੂਟਾਂ ਦਾ। ਵੈਸੇ ਤਾਂ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਪ੍ਰਿੰਟ ਸੂਟਾਂ ਦਾ ਜਿਹੜਾ ਪ੍ਰਾਈਸ ਨਾਲ ਹੀ ਮੈਂਸ਼ਨ ਕਰੀਏ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਫੈਬਰਿਕ ਬਾਰੇ। ਫੈਬਰਿਕ ਰਹੇਗਾ ਜੀ ਬਹੁਤ ਜ਼ਿਆਦਾ ਸੌਫਟ ਕੋਟਰਾਈਜ਼ ਹੈ, ਠੀਕ ਹੈ। ਸਰਦੀ ਵਾਲਾ ਫੈਬਰਿਕ ਹੈ। ਪਲੀਜ਼ ਅਲੱਗ ਤੋਂ ਕੁਝ ਵੀ ਨਾ ਪੁੱਛਿਓ, ਅਗਰ ਜਿਹਨੇ ਸੂਟ ਲੈਣਾ ਉਹੀ ਮੈਸੇਜ ਕਰਿਓ, ਠੀਕ ਹੈ ਜੀ। ਕਿਉਂਕਿ ਪ੍ਰਾਈਸ ਵੀ ਦੱਸਿਆ ਹੁੰਦਾ, ਮੈਚਿੰਗ ਵੀ ਦੱਸੀ ਹੁੰਦੀ ਕਿ ਇਹ ਵਾਲੀ ਮੈਚਿੰਗ ਰਹੇਗੀ, ਫੈਬਰਿਕ ਇਹ ਵੀ ਦੱਸਿਆ ਵੀ ਕਿੰਨੇ ਮੀਟਰ ਦਾ ਰਹੇਗਾ। ਲਓ ਜੀ, ਮੈਚਿੰਗ ਸੂਟ ਰਹਿਣਗੇ, ਢਾਈ ਮੀਟਰ ਦੀ ਕੱਟ ਸ਼ਰਟ ਦੀ ਰਹੇਗੀ ਐਂਡ ਢਾਈ ਹੀ ਬਾਟਮ ਦੀ ਰਹੇਗੀ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਬਿਨਾਂ ਦੁਪੱਟੇ ਤੋਂ ਹੈ, ਠੀਕ ਹੈ ਜੀ। ਜਿਹੜਾ ਜਿਹੜਾ ਕਲਰ ਪਸੰਦ ਹੈ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ, ਠੀਕ ਹੈ। ਸੌਫਟ ਵਾਲੀ ਕੋਟਰਾਈਜ਼ ਰਹੇਗੀ। ਕੁਝ ਭੈਣਾਂ ਕਈ ਕਹਿ ਰਹੇ ਨੇ ਕਿ ਅਸੀਂ ਕੋਟਰਾਈਜ਼ ਨਹੀਂ ਵੇਅਰ ਕਰਦੇ, ਉਹ ਕੋਟਰਾਈਜ਼ ਨਹੀਂ ਹੈਗੀ ਜੀ ਜਿਹੜੀ ਹਾਰਡ ਹੁੰਦੀ, ਬਹੁਤ ਜ਼ਿਆਦਾ ਸੌਫਟ ਹੈ, ਠੀਕ ਹੈ। ਆਰਾਮ ਨਾਲ ਤੁਸੀਂ ਵੇਅਰ ਕਰ ਸਕਦੇ ਹੋ। ਹਰੇਕ ਸਕਿਨ ਨੂੰ ਇਹ ਵਾਲਾ ਫੈਬਰਿਕ ਜਿਹੜਾ ਸੂਟ ਕਰਦਾ ਹੈ ਜੀ। ਕਲਰ ਬਹੁਤ ਜ਼ਿਆਦਾ ਸੋਹਣੇ ਨੇ, ਕਲਰ ਚੈੱਕ ਕਰੀ ਜਾਓ ਐਂਡ ਸਕਰੀਨਸ਼ਾਟ ਲਈ ਜਾਓ। ਔਰ ਜਿੰਨੇ ਵੀ WhatsApp ਤੇ ਮੈਸੇਜ ਕਰਨਾ, ਸੂਟ ਦੀ ਨਾਲ ਪਿਕਚਰ ਸ਼ੇਅਰ ਕਰਕੇ ਫਿਰ ਮੈਸੇਜ ਕਰਿਓ। ਇਦਾਂ ਨਾ ਕਿਹੋ ਕਿ ਅਮਨ ਸਾਨੂੰ ਇਹ ਵਾਲਾ ਕਲਰ ਚਾਹੀਦਾ, ਸਾਨੂੰ ਉਹ ਕਲਰ ਚਾਹੀਦਾ, ਤੇ ਬਿਨਾਂ ਸਕਰੀਨਸ਼ਾਟ ਤੋਂ ਸਾਨੂੰ ਨਹੀਂ ਪਤਾ ਲੱਗਣਾ ਕਿ ਤੁਸੀਂ ਕਿਸ ਸੂਟ ਬਾਰੇ ਗੱਲ ਕਰ ਰਹੇ ਹੋ, ਠੀਕ ਹੈ ਜੀ। ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ, ਬੜਾ ਹੀ ਸੌਫਟ ਫੈਬਰਿਕ ਹੈ, ਪ੍ਰਿੰਟਿੰਗ ਬਹੁਤ ਜ਼ਿਆਦਾ ਅੱਛੀ ਹੈ ਔਰ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ ਜੀ। ਤੇ ਜੇ ਤੁਸੀਂ ਹੁਣ ਤੋਂ ਇਹ ਵਾਲੇ ਸੂਟ ਸਿਲਾਈ ਕਰਾਓਗੇ ਤਾਂ ਤੁਹਾਡੇ ਸਰਦੀ ਜਿਹੜੇ ਸੂਟ ਨੇ ਉਹ ਰੈਡੀ ਹੋਣਗੇ, ਠੀਕ ਹੈ ਜੀ। ਸੌਫਟ ਕੋਟਰਾਈਜ਼ ਦੀ ਸ਼ਰਟ ਰਹੇਗੀ ਐਂਡ ਸੌਫਟ ਕੋਟਰਾਈਜ਼ the bottom ਰਹੇਗੀ। ਮੈਚਿੰਗ ਸੂਟ ਰਹਿਣਗੇ ਜੀ, ਢਾਈ ਢਾਈ ਮੀਟਰ ਦੀ ਕੱਟ ਰਹੇਗੀ, ਵਿਦਆਊਟ ਦੁਪੱਟਾ ਜਿਹੜਾ ਪ੍ਰਾਈਸ ਆਪਾਂ ਸਕਰੀਨ ਦੇ ਉੱਪਰ ਸ਼ੋਅ ਕੀਤਾ ਹੋਇਆ। ਲਓ ਜੀ, ਕਲਰ ਪ੍ਰਿੰਟ ਤੁਸੀਂ ਪਸੰਦ ਕਰੀ ਜਾਓ, ਜਿਹੜਾ ਜਿਹੜਾ ਪਸੰਦ ਹੈ ਸਕਰੀਨਸ਼ਾਟ ਲਈ ਜਾਓ। ਅੱਜ ਆਪਾਂ WhatsApp ਤੇ ਵਾਲੀ ਪਿਕਚਰ ਸ਼ੋ ਅਪਲੋਡ ਕੀਤੀਆਂ ਸੀ ਤੇ ਕਾਫੀ ਸੂਟ ਜਿਹੜੇ ਸਾਡੇ ਪਿਕਚਰ ਦੇ ਵਿੱਚ ਹੀ ਜਿਹੜੇ ਬੁੱਕ ਹੋ ਗਏ ਸੀ, ਤਾਂ ਸੋਚਿਆ ਕਿ ਤੁਹਾਨੂੰ ਇੱਕ ਪ੍ਰੋਪਰ ਤਰੀਕੇ ਨਾਲ ਆਪਾਂ ਤੁਹਾਨੂੰ ਇਹ ਵਾਲੇ ਪ੍ਰਿੰਟ ਜਿਹੜੇ ਨੇ ਦਿਖਾ ਦਈਏ। ਲਓ ਜੀ, ਠੀਕ ਹੈ, ਇਹ ਬਹੁਤ ਸੋਹਣੇ ਸਰਦਾਰੀ ਜੇ ਸੋਬਰ ਜੇ ਵਾਲੇ ਕਲਰ ਨੇ ਜੀ। ਆ ਦੇਖੋ, ਬਹੁਤ ਸੋਹਣੀ ਮੈਚਿੰਗ ਹੈ ਐਂਡ ਫੈਬਰਿਕ ਇੰਨਾ ਕੁ ਜ਼ਿਆਦਾ ਸੌਫਟ ਹੈ ਨਾ, ਜਦੋਂ ਤੁਹਾਡੇ ਕੋਲ ਕੱਪੜਾ ਪਹੁੰਚੇਗਾ ਤੁਸੀਂ ਖੁਦ ਸਾਨੂੰ ਮੈਸੇਜ ਕਰਕੇ ਕਹੋਗੇ ਕਿ ਵਾਕਈ ਬਹੁਤ ਸੋਹਣਾ ਫੈਬਰਿਕ ਐਂਡ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ ਜੀ। ਜਿਹੜਾ ਜਿਹੜਾ ਪਸੰਦ ਹੈ ਸਕਰੀਨਸ਼ਾਟ ਲਈ ਜਾਓ, ਠੀਕ ਹੈ ਜੀ।
ਵੀਡੀਓ ਵਿੱਚ ਆਪਾਂ ਤੁਹਾਨੂੰ ਪ੍ਰੋਪਰ ਦੱਸ ਰਹੇ ਹਾਂ ਕਿ ਢਾਈ ਮੀਟਰ ਦੀ ਸ਼ਰਟ ਰਹੇਗੀ ਐਂਡ ਢਾਈ ਦੀ ਬਾਟਮ ਰਹੇਗੀ। ਆਰਾਮ ਨਾਲ ਤੁਹਾਡਾ ਸਲਵਾਰ ਸੂਟ ਜਿਹੜਾ ਰੈਡੀ ਹੋਏਗਾ। ਲਓ ਜੀ, ਇਹ ਕਲਰ ਬਹੁਤ ਸੋਹਣਾ, ਮੰਮੀ ਲਈ ਬਣਾਓ, ਮਾਸੀ ਲਈ ਬਣਾਓ, ਆਪਣੇ ਲਈ ਬਣਾਓ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਸ਼ੇਡ ਆਏ ਹੋਏ ਨੇ ਜੀ ਇਹਦੇ ਵਿੱਚ। ਜਿਹੜੇ ਜਿਹੜੇ ਕਲਰ ਨੇ ਆਪਾਂ ਤੁਹਾਨੂੰ ਉਹ ਸਾਰੇ ਦਿਖਾ ਦਿੰਨੇ ਆ। ਲਓ ਜੀ, ਅਗਲਾ ਕਲਰ ਹੈਗਾ ਇਹਦੇ ਵਿੱਚ ਮਹਿਰੂਨ ਸ਼ੇਡ। ਇਹਦੇ ਵਿੱਚ ਆਪਾਂ ਤੁਹਾਨੂੰ ਸ਼ਰਟ ਖੋਲ ਕੇ ਦਿਖਾ ਰਹੇ ਹਾਂ। ਲਓ ਜੀ, ਇਸ ਤਰੀਕੇ ਨਾਲ ਤੁਹਾਡਾ ਸ਼ਰਟ ਦਾ ਪ੍ਰਿੰਟ ਰਹੇਗਾ। ਇਹਦੇ ਵਿੱਚ ਜਿਵੇਂ ਹਲਕੀ ਮਹਿਰੂਨ ਸ਼ੇਡ ਹੈ ਐਂਡ ਇੱਕ ਪੀਕੌਕ ਐਂਡ ਗ੍ਰੀਨ ਜੀ ਸ਼ੇਡ ਇਹਦੇ ਵਿੱਚ। ਤੁਸੀਂ ਕਿਸੇ ਵੀ ਤਰ੍ਹਾਂ ਦੀ ਇਹਦੇ ਨਾਲ ਜਿਹੜੀ ਲੈਸ਼ ਹੈ ਤੁਸੀਂ ਲਗਾ ਸਕਦੇ ਹੋ ਐਂਡ ਦੁਪੱਟਾ ਤੁਸੀਂ ਕਿਸੇ ਵੀ ਕਲਰ ਦਾ ਡਾਈ ਕਰਵਾ ਸਕਦੇ ਹੋ। ਤੁਸੀਂ ਕੰਟਰਾਸਟ ਕਰਵਾਓ, ਠੀਕ ਹੈ, ਐਂਡ ਤੁਸੀਂ ਟਾਈ ਐਂਡ ਡਾਈ ਕਰਵਾਓ, ਤੁਸੀਂ ਨਾਲ ਦਾ ਕਰਵਾਉਣਾ ਤੁਸੀਂ ਨਾਲ ਦਾ ਵੀ ਕਰਵਾ ਸਕਦੇ ਹੋ। ਜਿਵੇਂ ਵੀ ਕਰਵਾਓਗੇ ਦੁਪੱਟਾ ਬਹੁਤ ਸੋਹਣਾ ਲੱਗੇਗਾ। ਬੜੇ ਸੋਹਣੇ ਸਰਦਾਰੀ ਜਿਹੇ ਸੂਟ ਨੇ ਜੀ ਇਹ ਵਾਲੇ, ਠੀਕ ਹੈ। ਫੈਬਰਿਕ ਬਾਰੇ ਆਪਾਂ ਤੁਹਾਨੂੰ ਦੱਸ ਦਿੱਤਾ ਹੈ। ਕੋਟਰਾਈਜ਼ ਦੀ ਸ਼ਰਟ ਰਹੇਗੀ ਐਂਡ ਕੋਟਰਾਈਜ਼ the bottom ਰਹੇਗੀ। ਢਾਈ ਮੀਟਰ ਦੀ ਸ਼ਰਟ ਐਂਡ ਢਾਈ ਮੀਟਰ ਦੀ ਹੀ ਬਾਟਮ ਰਹੇਗੀ, ਠੀਕ ਹੈ ਜੀ। ਪਲੀਜ਼ ਅਲੱਗ ਤੋਂ ਕੋਈ ਮੈਸੇਜ ਨਾ ਕਰਿਓ। ਲਓ ਜੀ, ਇਹਦੇ ਵਿੱਚ ਜਿਹੜਾ ਅਗਲਾ ਕਲਰ ਹੈ ਉਹ ਇਹ ਵਾਲੀ ਸ਼ੇਡ ਰਹੇਗੀ। ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ। ਚੈੱਕ ਕਰੋ, ਇਹਦਾ ਵੀ ਕਲਰ ਬਹੁਤ ਸੋਹਣਾ ਹੈ। ਤਿੰਨ ਸ਼ੇਡ ਆਪਾਂ ਤੁਹਾਨੂੰ ਦਿਖਾਏ ਨੇ, ਠੀਕ ਹੈ। ਇੱਕ ਮਹਿਰੂਨ ਦਿਖਾਇਆ, ਠੀਕ ਹੈ ਜੀ, ਐਂਡ ਇੱਕ ਆਪਾਂ ਤੁਹਾਨੂੰ ਦਿਖਾਇਆ ਜੀ ਮਸਟਰਡ ਕਲਰ, ਠੀਕ ਹੈ। ਤਿੰਨ ਸ਼ੇਡ ਇਹਦੇ ਵਿੱਚ ਦਿਖਾਈਆਂ ਹੋਈਆਂ ਨੇ। ਬਾਕੀ ਬੇਸ ਸਭ ਦਾ ਸੇਮ ਰਹੇਗਾ, ਸਿਰਫ ਸ਼ੇਡ ਜਿਹੜੀ ਪ੍ਰਿੰਟਿੰਗ ਦੇ ਵਿੱਚ ਕਲਰ ਹੈ ਉਹਦਾ ਥੋੜਾ ਜਿਹਾ ਫਰਕ ਰਹੇਗਾ, ਠੀਕ ਹੈ ਜੀ। ਜਿਹੜਾ ਤੁਹਾਨੂੰ ਚਾਹੀਦਾ ਪਲੀਜ਼ ਉਹਦਾ ਸਕਰੀਨਸ਼ਾਟ ਭੇਜਿਓ, ਕਿਤੇ ਨਾ ਹੋਵੇ ਡਬਲ ਦਾ ਤੁਸੀਂ ਸਕਰੀਨਸ਼ਾਟ ਭੇਜ ਦਿਓ, ਕਿਉਂਕਿ ਇਹਦੇ ਵਿੱਚ ਤਿੰਨ ਤੁਹਾਨੂੰ ਆਪਾਂ ਕਲਰ ਦਿਖਾ ਦਿੱਤੇ ਨੇ। ਬੇਸ ਜਿਹੜਾ ਸਭ ਦਾ ਆਫ ਵਾਈਟ ਹੀ ਰਹੇਗਾ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਲਓ ਜੀ, ਇਸ ਤਰ੍ਹਾਂ ਪ੍ਰਿੰਟਿੰਗ ਰਹੇਗੀ ਇਹ ਵਾਲੇ ਸੂਟ ਦੀ। ਲਓ ਚੈੱਕ ਕਰੋ, ਮਹਿਰੂਨ ਸ਼ੇਡ ਰਹੇਗੀ, ਬਹੁਤ ਹੀ ਜ਼ਿਆਦਾ ਸੌਫਟ ਹੈ ਜੀ, ਬਹੁਤ ਸੋਹਣੀ ਸ਼ੇਡ ਹੈ। ਮੈਂ ਬਾਰ-ਬਾਰ ਦੱਸ ਰਹੀ ਹਾਂ ਵੀਡੀਓ ਦੇ ਵਿੱਚ ਕਿ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਡਾਊਟ ਜਿਹੜਾ ਨਾ ਰਵੇ, ਠੀਕ ਹੈ ਜੀ। ਫੈਬਰਿਕ ਬਾਰੇ ਆਪਾਂ ਤੁਹਾਨੂੰ ਦੱਸ ਦਿੱਤਾ ਕਿ ਪਿਓਰ ਜਿਹੜੀ ਕੋਟਰਾਈਜ਼ ਰਹੇਗੀ, ਬਹੁਤ ਜ਼ਿਆਦਾ ਸੌਫਟ ਹੈ ਐਂਡ ਤੁਹਾਨੂੰ ਕਿਸੇ ਤਰ੍ਹਾਂ ਦੀ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਏਗੀ। ਤੁਹਾਡੀ ਕੋਈ ਸਕਿਨ ਨੂੰ ਕਿੱਦਾਂ ਇਹ ਨਹੀਂ ਹੈਗਾ ਕਿ ਤੁਹਾਡੀ ਸਕਿਨ ਨੂੰ ਸੂਟ ਨਹੀਂ ਕਰੇਗਾ। ਹਰੇਕ ਸਕਿਨ ਨੂੰ ਇਹ ਸੂਟੇਬਲ ਹੈ ਜੀ ਔਰ ਹਰੇਕ ਏਜ ਦੀਆਂ ਭੈਣਾਂ ਇਹ ਵਾਲੇ ਕਲਰ ਜਿਹੜੇ ਰੈਡੀ ਕਰਵਾ ਸਕਦੀਆਂ ਨੇ, ਕਿਉਂਕਿ ਕਲਰ ਕੋਈ ਵੀ ਇਦਾਂ ਦਾ ਨਹੀਂ ਹੈਗਾ ਵੀ ਜਿਹੜਾ ਕੋਈ ਡਾਰਕ ਹੈ ਜਾਂ ਕੋਈ ਲਾਈਟ ਹੈ। ਬੜੇ ਸੋਹਣੇ ਸੋਬਰ ਜਿਹੇ ਸਰਦਾਰੀ ਜਿਹੇ ਕਲਰ ਨੇ। ਕਲਰ ਤੁਸੀਂ ਨਾਲ ਦੀ ਨਾਲ ਚੈੱਕ ਕਰੀ ਜਾਓ, ਬਹੁਤ ਜ਼ਿਆਦਾ ਸੋਹਣੇ ਕਲਰ ਨੇ, ਚੈੱਕ ਕਰੋ। ਢਾਈ ਮੀਟਰ ਦੀ ਸ਼ਰਟ ਐਂਡ ਢਾਈ the bottom ਰਹੇਗੀ। ਟਰਾਊਜ਼ਰ ਬਣਾਓ, ਸਲਵਾਰ ਬਣਾਓ, ਠੀਕ ਹੈ, ਜਿਵੇਂ ਤੁਸੀਂ ਲਾਈਕ ਕਰਦੇ ਤੁਸੀਂ ਆਪਣੇ ਅਕੋਰਡਿੰਗ ਸਟਿਚਿੰਗ ਜਿਹੜੀ ਕਰਵਾ ਸਕਦੇ ਹੋ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਭੈਣਾਂ ਇਕੱਠੇ ਸੂਟ ਮੰਗਵਾਉਂਦੀਆਂ ਨੇ, ਕਦੀ ਕੋਈ ਵੀਹ ਭੈਣ ਮੰਗਵਾ ਲੈਂਦੇ ਨੇ, ਕੋਈ ਪੱਚੀ ਮੰਗਵਾ ਲੈਂਦਾ, ਕੋਈ ਦਸ ਮੰਗਵਾਉਂਦਾ, ਕੋਈ ਪੰਦਰਾਂ। ਇਸ ਤਰੀਕੇ ਨਾਲ ਫਿਰ ਉਹਨਾਂ ਦੇ ਸੂਟ ਜਿਹੜੇ ਨੇ ਆਰਾਮ ਨਾਲ ਜਾਂਦੇ ਨੇ ਉਹਨਾਂ ਦੇ ਕੋਰੀਅਰ ਤੇ। ਤੁਸੀਂ ਅਗਰ ਹੋਲਡ ਕਰਵਾਉਣਾ ਚਾਹੁੰਦੇ ਤੁਸੀਂ ਹੋਲਡ ਕਰਵਾ ਸਕਦੇ ਹੋ, ਠੀਕ ਹੈ ਜੀ। ਤੁਹਾਡੇ ਸੂਟਾਂ ਦੇ ਨਾਲ ਹੀ ਸਿਲਾਈ ਹੋ ਕੇ ਆ ਜਾਣਗੇ।
ਬਹੁਤ ਪਿਆਰੀ ਜਿਹੀ ਸ਼ੇਡ ਹੈ, ਮਹਿਰੂਨ ਸ਼ੇਡ। ਇਹਦੇ ਵਿੱਚ ਜਿਹੜੇ ਜਿਹੜੇ ਕਲਰ ਨੇ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਇਹਦੇ ਵਿੱਚ ਅਗਲੀ ਸ਼ੇਡ ਰਹੇਗੀ ਪੀਕੌਕ ਸ਼ੇਡ। ਬਹੁਤ ਹੀ ਜ਼ਿਆਦਾ ਸੋਹਣੀ ਜਿਹੀ ਸ਼ੇਡ ਹੈ, ਪੀਕੌਕ ਨਹੀਂ ਸੌਰੀ ਬਲੂ ਜਿਹੀ ਸ਼ੇਡ ਹੈ, ਬਹੁਤ ਪਿਆਰੀ। ਦੇਖੋ, ਸੇਮ ਹੀ ਪ੍ਰਿੰਟ ਰਹੇਗਾ, ਪ੍ਰਿੰਟ ਦਾ ਕੋਈ ਫਰਕ ਨਹੀਂ ਰਹੇਗਾ, ਸਿਰਫ ਕਲਰ ਦਾ ਫਰਕ ਰਹੇਗਾ। ਆਪਾਂ ਤੁਹਾਨੂੰ ਥੋੜਾ ਜਿਹਾ ਖੋਲ ਕੇ ਦਿਖਾ ਦਿੰਨੇ ਆ, ਕਿਉਂਕਿ ਕਈ ਵਾਰ ਭੈਣਾਂ ਦੇ ਫਿਰ ਮੈਸੇਜ ਆ ਜਾਂਦੇ ਕਿ ਸਾਨੂੰ ਅਮਨ ਥੋੜਾ ਜਿਹਾ ਨਾ ਪਿਕਚਰ ਖੋਲ ਕੇ ਇਹਦੀ ਭੇਜ ਦਿਓ। ਤੇ ਹਾਂ, ਇੱਕ ਸਾਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਭੈਣੋ, ਪਲੀਜ਼ ਅਲੱਗ ਤੋਂ ਜਿਹੜੀ ਫੋਟੋ ਨਾ ਮੰਗਿਆ ਕਰੋ ਕਿ ਅਲੱਗ ਤੋਂ ਪਿਕਚਰ ਸ਼ੇਅਰ ਕਰ ਦਿਓ, ਕਿਉਂਕਿ ਸ਼ਡਿਊਲ ਕਾਫੀ ਜ਼ਿਆਦਾ ਬਿਜ਼ੀ ਹੁੰਦਾ, ਇੱਥੋਂ ਤੱਕ ਕਿ ਕਈ ਵਾਰ ਕਾਲ ਵੀ ਅਟੈਂਡ ਨਹੀਂ ਕੀਤੀ ਜਾਂਦੀ ਹੈਗੀ। ਤੇ ਇਸ ਕਰਕੇ ਵੀਡੀਓ ਦੇਖ ਲਿਆ ਕਰੋ, ਤੇ ਵੀਡੀਓ ਵਿੱਚ ਆਪਾਂ ਤੁਹਾਨੂੰ ਪ੍ਰੋਪਰ ਦੱਸਿਆ ਹੁੰਦਾ, ਫੋਟੋ ਦੇ ਵਿੱਚ ਇੰਨਾ ਕਲੀਅਰ ਨਹੀਂ ਪਤਾ ਲੱਗਦਾ ਕਈ ਵਾਰ, ਇਸੇ ਕਰਕੇ ਹੀ ਆਪਾਂ ਵੀਡੀਓ ਬਣਾਉਂਦੇ ਆ, ਠੀਕ ਹੈ ਜੀ। ਹੁਣ ਜਿਵੇਂ ਆਪਾਂ ਅੱਜ ਫੋਟੋ ਇਹਦੀਆਂ ਸ਼ੇਅਰ ਕੀਤੀਆਂ ਸੀ ਆਪਣੇ WhatsApp ਤੇ, ਤੇ ਕੁਝ ਭੈਣਾਂ ਦੇ ਮੈਸੇਜ ਸੀ ਵੀ ਸਾਨੂੰ ਪਲੀਜ਼ ਇਹਨਾਂ ਦੀ ਵੀਡੀਓ ਸ਼ੇਅਰ ਕਰ ਦਿਓ ਸਾਡੇ ਨਾਲ, ਹਨਾ, ਵੀ ਆਪਾਂ ਪ੍ਰੋਪਰ ਪ੍ਰਿੰਟ ਦੇਖ ਲਈਏ, ਪ੍ਰੋਪਰ ਕਲਰ ਦੇਖ ਲਈਏ। ਤੇ ਕੁਝ ਭੈਣਾਂ ਵੀਡੀਓ ਦੇਖ ਕੇ ਵੀ ਕਹਿਣਗੀਆਂ ਕਿ ਪਲੀਜ਼ ਫੋਟੋ ਸ਼ੇਅਰ ਕਰ ਦਿਓ। ਇਸ ਕਰਕੇ ਕਈਆਂ ਭੈਣਾਂ ਨੂੰ ਫੋਟੋ ਤੇ ਪਸੰਦ ਆ ਜਾਂਦੇ ਨੇ, ਜਿਨ੍ਹਾਂ ਨੂੰ ਟਰਸਟ ਉਹਨਾਂ ਨੇ ਫੋਟੋ ਤੇ ਪਸੰਦ ਕਰ ਲੈਣੇ ਆ, ਤੇ ਕਈਆਂ ਨੇ ਫੋਟੋ ਤੇ ਪਸੰਦ ਨਹੀਂ ਆਉਂਦੇ, ਉਹ ਕਹਿਣਗੇ ਸਾਨੂੰ ਵੀਡੀਓ ਸ਼ੇਅਰ ਕਰ ਦਿਓ, ਠੀਕ ਹੈ। ਸਾਡੇ ਕੋਲ ਦੋਨੇ ਹੀ ਆਪਸ਼ਨ ਨੇ, ਫੋਟੋ ਵਾਲੇ ਵੀ ਐਂਡ ਵੀਡੀਓ ਵਾਲੇ ਵੀ, ਠੀਕ ਹੈ ਜੀ। ਲਓ ਜੀ, ਅਗਰ ਇਹ ਕਲਰ ਪਸੰਦ ਹੈ ਤਾਂ ਤੁਸੀਂ ਇਹ ਵਾਲਾ ਰੈਡੀ ਕਰਵਾ ਸਕਦੇ ਹੋ। ਕਲਰ ਚਾਰਟ ਸਾਰਾ ਹੀ ਬਹੁਤ ਜ਼ਿਆਦਾ ਸੋਹਣਾ ਆਇਆ ਹੋਇਆ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਬਿਨਾਂ ਸਿਲਾਈ ਤੋਂ ਐਂਡ ਬਿਨਾਂ ਦੁਪੱਟੇ ਤੋਂ, ਠੀਕ ਹੈ ਜੀ। ਮੈਚਿੰਗ ਸੂਟ ਰਹਿਣਗੇ, ਬਹੁਤ ਪਿਆਰਾ ਜਿਹਾ ਸੌਫਟ ਜਿਹਾ ਫੈਬਰਿਕ ਹੈ ਜੀ, ਸੌਫਟ ਕਾਟਰਾਈਜ਼ ਹੈ, ਬਿਲਕੁਲ ਸੌਫਟ। ਲਓ ਜੀ, ਇਹ ਵਾਲਾ ਕਲਰ ਐਂਡ ਇਹ ਵਾਲਾ ਡਿਜ਼ਾਈਨ ਇੰਨਾ ਕੁ ਜ਼ਿਆਦਾ ਫੇਮਸ ਹੋਇਆ ਸੀ ਜੀ, ਹਰੇਕ ਫੈਬਰਿਕ ਦੇ ਉੱਪਰ ਇਹ ਵਾਲਾ ਜਿਹੜਾ ਡਿਜ਼ਾਈਨ ਐਂਡ ਇਹ ਵਾਲਾ ਕਲਰ ਜਿਹੜਾ ਰੈਡੀ ਹੋਇਆ। ਲਓ ਚੈੱਕ ਕਰੋ, ਪ੍ਰਿੰਟਿੰਗ ਚੈੱਕ ਕਰੋ, ਤੁਹਾਨੂੰ ਦੂਰ ਤੋਂ ਵੀ ਪ੍ਰਿੰਟਿੰਗ ਦਿਖਾ ਰਿਹਾ ਐਂਡ ਤੁਹਾਨੂੰ ਨੇੜੇ ਤੋਂ ਵੀ ਦਿਖਾ ਰਿਹਾ। ਇਹਦਾ ਜਿਹੜਾ ਬੇਸ ਰਹੇਗਾ ਬਲੈਕ ਕਲਰ ਦਾ ਰਹੇਗਾ। ਲਓ ਜੀ, ਹਾਂ, ਅਗਰ ਤੁਸੀਂ ਇਸ ਨੂੰ ਹੋਰ ਤਰੀਕੇ ਨਾਲ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ, ਥੋੜਾ ਅੱਛਾ ਡਿਜ਼ਾਈਨਰ ਪੀਸ ਬਣਾਉਣਾ ਚਾਹੁੰਦੇ ਹੋ, ਤੁਸੀਂ ਬਾਟਮ ਤੇ ਵਰਕ ਵਗੈਰਾ ਕਰਵਾ ਸਕਦੇ ਹੋ ਐਂਡ ਆਪਣੀ ਸ਼ਰਟ ਤੇ ਤੁਸੀਂ ਪੈਚ ਲਗਵਾ ਕੇ ਵਰਕ ਕਰਵਾ ਸਕਦੇ ਹੋ। ਬਹੁਤ ਸੋਹਣਾ ਸੋਬਰ ਜਿਹਾ ਤੁਹਾਡਾ ਸੂਟ ਬਣੇਗਾ ਐਂਡ ਕਿਤੇ ਵੀ ਤੁਸੀਂ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਕਲਰ ਚੈੱਕ ਕਰ ਲਓ, ਬਲੈਕ ਕਲਰ ਰਹੇਗਾ। ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਫੈਬਰਿਕ ਸਭ ਦਾ ਸੇਮ ਹੀ ਰਹੇਗਾ, ਸੌਫਟ ਕਾਟਰਾਈਜ਼ ਰਹੇਗੀ, ਠੀਕ ਹੈ। ਢਾਈ ਮੀਟਰ ਦੀ ਸ਼ਰਟ ਰਹੇਗੀ ਐਂਡ ਢਾਈ ਦੀ ਬਾਟਮ ਰਹੇਗੀ, ਵਿਦਆਊਟ ਦੁਪੱਟਾ ਇਹ ਵਾਲੇ ਸੂਟ ਜਿਹੜੇ ਰਹਿਣਗੇ। ਜਿਹੜਾ ਜਿਹੜਾ ਕਲਰ ਪਸੰਦ ਹੈ ਸਕਰੀਨਸ਼ਾਟ ਲੈ ਕੇ ਮੈਸੇਜ ਕਰਿਓ ਪਲੀਜ਼, ਇਹਦਾ ਕਲਰ ਦੇ ਨਾਲ ਮੈਸੇਜ ਨਾ ਕਰਿਓ ਕਿ ਅਮਨ ਸਾਡਾ ਪਰਪਲ ਕਰ ਦਿਓ, ਸਾਡਾ ਵਾਈਨ ਕਰ ਦਿਓ, ਇਸ ਤਰੀਕੇ ਨਾਲ ਸਾਨੂੰ ਨਹੀਂ ਪਤਾ ਲੱਗੇਗਾ। ਲਓ ਜੀ, ਲਓ ਜੀ, ਇਸ ਤਰੀਕੇ ਨਾਲ ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ। ਐਂਡ ਬ੍ਰਾਂਡ ਆਪਾਂ ਤੁਹਾਨੂੰ ਦੱਸਣਾ ਭੁੱਲ ਗਏ ਜੀ, ਟੀ ਸਟਾਰ ਦਾ ਬ੍ਰਾਂਡ ਰਹੇਗਾ ਜੀ, ਸਟੈਂਪ ਲੱਗੀ ਹੋਈ ਹੈ, ਠੀਕ ਹੈ। ਇਸ ਤਰੀਕੇ ਨਾਲ, ਠੀਕ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਕਲਰ ਚੈੱਕ ਕਰ ਲਓ, ਫੈਬਰਿਕ ਤੁਹਾਨੂੰ ਦੱਸ ਦਿੱਤਾ ਸਾਰਿਆਂ ਨੂੰ। ਲਓ ਜੀ, ਸ਼ੇਡ ਚੈੱਕ ਕਰੋ, ਬਹੁਤ ਸੋਹਣੀ ਸ਼ੇਡ ਹੈ ਜੀ, ਮਹਿਰੂਨ ਸ਼ੇਡ ਹੈ, ਬਹੁਤ ਹੀ ਪਿਆਰਾ ਜਿਹਾ ਮਹਿਰੂਨ ਹੈ। ਕੋਈ ਇਹ ਨਹੀਂ ਹੈਗਾ ਕਿ ਅੱਖਾਂ ਨੂੰ ਖਾਂਦਾ ਜਿਹਾ ਮਹਿਰੂਨ ਹੈ, ਬੜਾ ਸੋਹਣਾ ਮਿੱਠਾ ਮਿੱਠਾ ਜਿਹਾ ਮਹਿਰੂਨ ਹੈ। ਔਰ ਅਗਰ ਸਰਦੀ ਦੇ ਵਿੱਚ ਤੁਸੀਂ ਜਿੱਦਾਂ ਸਾਰਿਆਂ ਨੇ ਵੇਅਰ ਕਰਨੇ, ਸਰਦੀ ਵਿੱਚ ਬਹੁਤ ਸੋਹਣੇ ਲੱਗਣਗੇ ਜੀ ਇਹ ਵਾਲੇ ਕਲਰ, ਬੜੇ ਹੀ ਪਿਆਰੇ ਜਿਹੇ ਮਿੱਠੇ ਮਿੱਠੇ ਜਿਹੇ ਕਲਰ ਨੇ ਜੀ ਇਹ ਵਾਲੇ, ਠੀਕ ਹੈ ਜੀ। ਵਰਕ ਤੁਸੀਂ ਕਰਵਾ ਸਕਦੇ ਹੋ ਬਾਟਮ ਦੇ ਉੱਪਰ ਐਂਡ ਤੁਸੀਂ ਸ਼ਰਟ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਹੈ। ਕਹਿੰਦੇ ਜਿੰਨਾ ਗੁੜ ਪਾਈਏ ਓਨਾ ਮਿੱਠਾ, ਜਿਵੇਂ ਜਿਵੇਂ ਤੁਸੀਂ ਕੰਮ ਕਰਵਾਓਗੇ ਉਹਦੇ ਅਕੋਰਡਿੰਗ ਇਹਨਾਂ ਦੀ ਪ੍ਰਾਈਸ ਜਿਹੜੀ ਉਹ ਵੱਧਦੀ ਰਹੇਗੀ, ਠੀਕ ਹੈ ਜੀ। ਤੇ ਅਗਰ ਤੁਸੀਂ ਬਿਨਾਂ ਸਿਲਾਈ ਤੋਂ ਬਿਨਾਂ ਵਰਕ ਤੋਂ ਲੈਣਾ ਚਾਹੁੰਦੇ, ਤੁਸੀਂ ਇਸ ਤਰੀਕੇ ਨਾਲ ਵੀ ਸਾਡੇ ਤੋਂ ਲੈ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਸਿਲਾਈ ਕਰਾਉਣਾ ਚਾਹੁੰਦੇ, ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਬਿਨਾਂ ਸਿਲਾਈ ਤੋਂ ਤੁਸੀਂ ਲੈਣਾ ਚਾਹੁੰਦੇ, ਤੁਸੀਂ ਬਿਨਾਂ ਸਿਲਾਈ ਤੋਂ ਵੀ ਲੈ ਸਕਦੇ ਹੋ, ਕਿਉਂਕਿ ਸਿੰਗਲ ਸੂਟ ਨੂੰ ਕਾਫੀ ਟਾਈਮ ਲੱਗ ਜਾਂਦਾ ਸਿਲਾਈ ਹੋਣ ਨੂੰ। ਲਓ ਜੀ, ਉਹਦੇ ਵਿੱਚ ਇੱਕ ਮਸਟਰਡ ਕਲਰ, ਜਿਹੜਾ ਤਾਂ ਆਪਾਂ ਤੁਹਾਨੂੰ ਮਹਿਰੂਨ ਦਿਖਾਇਆ, ਉਹਦੇ ਵਿੱਚ ਇਹ ਵਾਲਾ ਰਹੇਗਾ, ਮਸਟਰਡ ਸ਼ੇਡ ਰਹੇਗੀ, ਬਹੁਤ ਹੀ ਜ਼ਿਆਦਾ ਸੋਹਣੀ ਸ਼ੇਡ ਹੈ ਜੀ। ਸਾਰੇ ਹੀ ਕਲਰ ਇੱਕ ਤੋਂ ਇੱਕ ਨੇ। ਤੇ ਤੁਹਾਨੂੰ ਪਤਾ ਹੈ ਜੀ, ਭੈਣਾਂ ਦੇ ਬੁਟੀਕ ਤੇ ਜਿੰਨੀ ਵੀ ਕਲੈਕਸ਼ਨ ਆਉਂਦੀ ਹੈ ਸਾਰੀ ਨੰਬਰ ਇੱਕ ਹੁੰਦੀ ਹੈ। ਔਰ ਹਮੇਸ਼ਾ ਦੀ ਤਰ੍ਹਾਂ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਇਹ ਵੀ ਬਹੁਤ ਜ਼ਿਆਦਾ ਸੋਹਣੀ ਹੈ। ਅਸੀਂ ਕਲੈਕਸ਼ਨ ਹੀ ਤੁਹਾਡੇ ਨਾਲ ਉਹ ਸ਼ੇਅਰ ਕਰਦੇ ਹਾਂ ਜਿਹੜੀ ਸੋਹਣੀ ਹੋਵੇ, ਸਰਦਾਰੀ ਲੁੱਕ ਹੋਵੇ, ਕਿਉਂਕਿ ਜੋ ਚੀਜ਼ਾਂ ਸਾਨੂੰ ਪਸੰਦ ਨੇ ਉਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਲਓ ਜੀ, ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ, ਮਸਟਰਡ ਸ਼ੇਡ ਹੈ, ਕੋਈ ਵੀ ਡਾਰਕ ਸ਼ੇਡ ਨਹੀਂ ਹੈਗੀ, ਠੀਕ ਹੈ ਜੀ। ਦੋ ਦੋ ਤਿੰਨ ਤਿੰਨ ਸੂਟ ਜਿੱਦਾਂ ਆਪਾਂ ਸਰਦੀ ਸਿਲਾਈ ਕਰਵਾ ਲੈਂਦੇ ਆ ਹਨਾ, ਤੇ ਆਪਾਂ ਨੂੰ ਹੁੰਦਾ ਵੀ ਘਰ ਵੀ ਪਾਣੇ, ਆਪਾਂ ਬਾਹਰ ਅੰਦਰ ਵੀ ਪਾਣੇ ਆ, ਤੁਸੀਂ ਇਹਨੂੰ ਬਾਹਰ ਅੰਦਰ ਵੀ ਪਾ ਸਕਦੇ ਹੋ, ਕਿਉਂਕਿ ਫੈਬਰਿਕ ਐਂਡ ਪ੍ਰਿੰਟਿੰਗ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੈ ਜੀ। ਔਰ ਪ੍ਰਾਈਸ ਬਿਲਕੁਲ ਜੈਨੂਅਨ ਪ੍ਰਾਈਸ ਹੈ, ਕੋਈ ਜ਼ਿਆਦਾ ਪ੍ਰਾਈਸ ਨਹੀਂ ਹੈਗੀ। ਟੀ ਸਟਾਰ ਹੀ ਤੁਹਾਨੂੰ ਦੱਸਿਆ ਜਿੱਦਾਂ ਬ੍ਰਾਂਡ ਰਹੇਗਾ ਟੀ ਸਟਾਰ ਦਾ, ਵਿਦਆਊਟ ਦੁਪੱਟਾ ਰਹਿਣਗੇ ਜੀ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕਲਰ। ਤੁਹਾਨੂੰ ਆਪਾਂ ਤਿੰਨ ਡਿਜ਼ਾਈਨ ਦਿਖਾ ਦਿੱਤੇ ਨੇ, ਤਿੰਨਾਂ ਡਿਜ਼ਾਈਨਾਂ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਕਲਰ ਦਿਖਾਏ ਹੋਏ ਨੇ। ਲਓ ਜੀ, ਪ੍ਰਿੰਟਿੰਗ ਚੈੱਕ ਕਰ ਲਓ ਐਂਡ ਕਲਰ ਚੈੱਕ ਕਰ ਲਓ, ਬਹੁਤ ਸੋਹਣੀ ਆ ਮਹਿਰੂਨ ਵੀ ਨਹੀਂ ਆਪਾਂ ਕਹਾਂਗੇ, ਬੜੀ ਸੋਹਣੀ ਪਿਆਰੀ ਜਿਹੀ ਸ਼ੇਡ ਹੈ ਜੀ, ਬਿਲਕੁਲ ਨਿਊ ਸ਼ੇਡ ਹੈ, ਬਹੁਤ ਸੋਹਣਾ ਲੱਗ ਰਿਹਾ ਜੀ ਕਲਰ ਇਹ ਵਾਲਾ। ਤੁਸੀਂ ਇਹਨੂੰ ਅੱਛੇ ਤਰੀਕੇ ਨਾਲ ਡਿਜ਼ਾਈਨ ਕਰਾਓ, ਅੱਛੀ ਲੇਸਿਸ ਨਾਲ ਡਿਜ਼ਾਈਨ ਕਰਾਓ, ਬਾਟਮ ਤੇ ਤੁਸੀਂ ਵਰਕ ਕਰਵਾ ਸਕਦੇ ਹੋ, ਠੀਕ ਹੈ, ਐਂਡ ਤੁਸੀਂ ਸ਼ਰਟ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ। ਬਹੁਤ ਪਿਆਰਾ ਜਿਹਾ ਤੁਹਾਡਾ ਇਹ ਵਾਲਾ ਸੂਟ ਬਣੇਗਾ। ਐਂਡ ਤੁਸੀਂ ਪਲੇਨ ਦੁਪੱਟਾ ਕਰਵਾਓ, ਟਾਈ ਐਂਡ ਡਾਈ ਕਰਾਓ, ਜਿਵੇਂ ਤੁਸੀਂ ਲਾਈਕ ਕਰਦੇ ਤੁਸੀਂ ਉਸ ਤਰੀਕੇ ਨਾਲ ਦੁਪੱਟਾ ਜਿਹੜਾ ਡਾਈ ਕਰਵਾ ਸਕਦੇ ਹੋ, ਠੀਕ ਹੈ ਜੀ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ, ਵਿਦਆਊਟ ਸਟਿਚਿੰਗ ਤੁਸੀਂ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ, ਉਹ ਏਰੀਆ ਦੇ ਅਕੋਰਡਿੰਗ ਰਹਿਣਗੇ ਜੀ, ਠੀਕ ਹੈ ਜੀ।
ਲਓ ਜੀ, ਜਿਹੜਾ ਜਿਹੜਾ ਪਸੰਦ ਹੈ ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਪਲੀਜ਼ ਕਾਲ ਥੋੜੀ ਅਵੋਇਡ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਿਆ ਕਰੋ। ਸਮ ਟਾਈਮ ਇੰਨੇ ਬਿਜ਼ੀ ਹੁੰਦੇ ਆ, ਕਾਲ ਅਟੈਂਡ ਨਹੀਂ ਹੁੰਦੀ ਹੈਗੀ, ਠੀਕ ਹੈ ਜੀ। ਤੇ ਮੈਸੇਜ ਦਾ ਵੀ ਰਿਪਲਾਈ ਜਦੋਂ ਵੀ ਆਪਾਂ ਫ੍ਰੀ ਹੁੰਦੇ ਆ ਜਲਦੀ ਦੇਣ ਦੀ ਕੋਸ਼ਿਸ਼ ਕਰਦੇ ਆ। ਕਈ ਵਾਰ ਬਿਜ਼ੀ ਹੋਣ ਕਰਕੇ ਮੈਸੇਜ ਦਾ ਰਿਪਲਾਈ ਥੋੜਾ ਜਿਹਾ ਲੇਟ ਹੋ ਜਾਂਦਾ। ਤੇ ਲਓ ਜੀ, ਉਮੀਦ ਕਰਦੇ ਆ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।